ਕਿਸੇ ਤੋਂ ਪੈਸੇ ਲੈਣੇ ਹੋਣ, ਪਹਿਲੀ ਵੇਲਾ ਕਣ ਹੋਵੇ, ਪੁੱਛਣ ਵਾਸਤੇ ਹੋਣਾ, ਸਾਰਾ ਵੇਚ ਵੱਟ ਕੇ ਉਹਨੂੰ ਦੇਤਾ ਹੋਵੇ, ਕਾਣਾ ਵਿੱਚ ਪੈਸੇ ਲੈ ਗਏ ਹੋਣ, ਪੁੱਛਣ ਵਾਸਤੇ ਆਏ ਹੋਣਾ।
ਉਰੇ ਖੜ ਜਾ ਭਾਈ।
ਕਿੱਥੋਂ ਆਇਆ ਫਕਰਾ? ਹੈ ਫਕਰਾ? ਗੌਰ ਸਾਹਿਬ ਤੋਂ ਆਇਆ ਫਕਰਾ। ਤੁਸੀਂ ਕਿੱਥੋਂ ਆਏ ਫਕਰਾ?
ਪਾਤੜਾਂ ਦੇ।
ਪੈਸੇ ਵੇਚ ਵੱਟ ਕੇ ਕਿਹਨੂੰ ਦੇ ਦੇ ਫਕਰਾ?
ਗੱਡੀ ਵਾਲੇ ਦਿੱਤੇ ਜੀ।
ਹੈਂ? ਬਾਕੀ ਬਹਿ ਜਾਓ ਭਾਈ। ਆ ਜਾ ਫਕਰਾ। ਅਕਲਾ ਅਕਲਾ ਪਾਤੜਾਂ ਤੋਂ ਆਇਆ ਫਕਰਾ। ਪਾਤੜਾਂ ਦਾ ਤਾਂ ਹੈ ਨਹੀਂ ਹੈ ਫਕਰਾ, ਪਹਿਲੀ ਗੱਲ ਆਇਆ। ਚੱਲ ਬਾਬਾ।
ਰੌਲਾ ਨਾ ਪਾਇਆ ਕਰੋ ਭਾਈ ਇਧਰੋਂ।
ਅਕਲਾ ਵੇਚ ਵੱਟ ਕੇ ਪੈਸੇ ਦੇਤੇ, ਮੁੱਕਰ ਗਏ ਉਹ ਫਕਰਾ। ਜੇ ਕਿਰਪਾ ਹੀ ਹੋ ਜੇ ਦੇ ਦੇਵੇ। ਇੱਕ ਦੋ ਤਿੰਨ ਚਾਰ, ਇਹ ਸਾਢੇ ਤਿੰਨ ਲੱਖ ਹੈ। ਹੈਂ? ਜੇ ਦੇ ਦੇਵੇ ਫਕਰਾ, ਸੰਗਤ ਨੂੰ ਕੀ ਖਵਾ ਕੇ ਜਾਏਗਾ? ਮਿੱਠੀ ਜੀ ਚੂਰੀ ਕੁੱਟ ਕੇ ਸਾਰਿਆਂ ਨੂੰ ਖਵਾ ਦੇਗਾ। ਇੱਕ ਦੋ ਤਿੰਨ ਚਾਰ, ਪੰਜਾਹ ਹਜ਼ਾਰ ਦੀ ਐਂਟਰੀ ਕਿੱਥੋਂ ਪਾਤੀ ਉਹ ਫਕਰਾ? ਹੈਂ? ਪੰਜਾਹ ਹਜ਼ਾਰ ਦੀ ਟੂਮਾ ਦੀ ਐਂਟਰੀ ਪਾਤੀ। ਚੱਲ ਬਾਬਾ ਓਏ। ਦੋ ਗੇਲਾਂ ਬੈਠਾ ਵੀ ਪੈਸੇ ਦੇ ਦੋ, ਤੋਂ ਬਾਅਦ ਮੁੱਕਰ ਗਿਆ ਕਿ ਬਾਬੇ ਤੇਰੇ ਦਰਬਾਰ ਤੇ ਲੱਖ ਦਾਤਾ ਪੀਰ ਪੀਰ ਖਾਨੇ ਬਾਬੇ ਤੇਰੇ ਚੂਰੀ ਵੰਡ ਕੇ ਜਾਊਂਗਾ, ਮੈਨੂੰ ਪੈਸੇ ਮਿਲ ਜਾਣਾ ਜਾਂ ਪੈਸੇ ਮਿਲ ਜਾਣਗੇ। ਉਹ ਫਕਰਾ ਤੇਰਾ ਤਰਵੰਜਾ ਹਜ਼ਾਰ ਦਾ ਲੋਨ ਹੋਇਆ ਸੀ, ਟੂਮਾ ਤੇ ਤਰਵੰਜਾ ਹਜ਼ਾਰ ਦਾ ਲੋਨ ਹੋਇਆ ਸੀ। ਉਹਨਾਂ ਨੇ ਕਰਿਆ ਤਾਂ ਪੰਜਾਹ ਦਾ ਸੀ ਫਕਰਾ, ਤਰਵੰਜਾ ਦਾ ਹੁੰਦਾ ਸੀ ਹੁੰਦਾ ਸੀ। ਉਹ ਕਹਿੰਦੇ ਇੰਨੇ ਪੈਸੇ ਘੱਟ ਪੈ ਜਾਣਗੇ, ਤੂੰ ਪੰਜਾਹ ਹਜ਼ਾਰ ਦਾ ਕਰਾ ਲਾ। ਆਈਂ ਦੀ ਫਕਰਾ। ਚੱਲ ਬਾਬਾ ਓਏ। ਲੈ ਓਏ ਫਕਰਾ, ਇੰਨੀ ਸੰਗਤ ਸੁਣਦੀ ਹੈ, ਜਾਂ ਪੈਸੇ ਮਿਲ ਜਾਣਗੇ। ਓਏ ਫਕਰਾ, ਤੁਹਾਡੇ ਕਾਲਾ ਕੌਣ ਸੀ? ਤੇਰੀ ਭੂਆ ਦਾ ਮੁੰਡਾ। ਤੁਹਾਡੇ ਤਿੰਨ ਘਰ ਨੇ ਉਹ ਫਕਰਾ। ਹੈਂ? ਲੱਤ ਤੇ ਸੱਟ ਕਿਹਦੇ ਲੱਗੀ ਸੀ?
ਸਾਊਂਡ ਵਾਲੇ ਪਾਲੀ ਜੀ।
ਤੇਰਾ ਤੇਰਾ ਕਾਲੇ ਰੰਗ ਦਾ ਬੈਗ ਦੀ ਫਕਰਾ ਕੱਪੜਿਆਂ ਵਾਲਾ ਚੱਕ ਕੇ ਕੌਣ ਲੈ ਗਿਆ? ਗੱਡੀ ਤੇ ਕੌਣ ਗਿਆ ਸੀ?
ਗੱਡੀ ਤੇ ਤਾਂ ਵਾਧੂ ਜਾਂਦੇ ਨੇ ਜੀ ਇਹਦੇ ਨਾਲ।
ਕਾਲੇ ਰੰਗ ਦੇ ਬੈਗ ਦੇ ਵਿੱਚ ਦੋ ਟੀ-ਸ਼ਰਟਾਂ ਦੀਆਂ, ਦੋ ਲੋਰਾਂ ਸੀ, ਉਹ ਕਿੱਥੇ ਵਗ ਗਈਆਂ?
ਉਹ ਕੋਈ ਗੱਡੀ 'ਚ ਤੀ ਜੀ, ਉਹ ਲੈ ਗਿਆ ਸੀਗਾ ਨਾਲ।
ਲੈ ਗਿਆ ਸੀ।
ਹਾਂ।
ਚੱਲ ਬਾਬਾ ਓਏ। ਲੈ ਓਏ ਫਕਰਾ,
ਮੁੰਡੇ ਬਾਰੇ ਕਹਿ ਦਿੰਦੇ।
ਟੇਕ ਮੱਥਾ ਜਾ ਕੇ
ਕਹਿ ਦੇ।
ਚੱਲੀ ਬੱਕਰਾ ਅਕਲਾ।
ਭਾਈ ਸਾਰੀ ਗੱਲ ਹੋ
ਇੱਕ ਦੋ ਤਿੰਨ ਚਾਰ ਪੰਜ ਚੱਲੀ ਬੱਕਰਾ ਕਿਸੇ ਦੇ। ਪਹਿਲੀ ਗੱਲਾਂ ਦੇ ਕੰਨ ਹੋਣ, ਪਹਿਲਾਂ ਪੁੱਛਿਆ ਹੋਵੇ, ਪਹਿਲਾਂ ਪੁੱਛਣਾ ਨਿਕਲੀ ਹੋਵੇ, ਰਿਸ਼ਤਾ ਕਰਕੇ ਜਵਾਬ ਦੇਤਾ ਹੋਵੇ, ਪੁੱਛਣ ਵਾਸਤੇ ਹੋਣਾ। ਪਹਿਲੀ ਗੱਲਾਂ ਦੇ ਕੰਨ ਹੋਣ, ਪਹਿਲਾਂ ਪੁੱਛਣਾ ਹੋਵੇ, ਰਿਸ਼ਤਾ ਕਰਕੇ ਜਵਾਬ ਦੇਤਾ ਹੋਵੇ, ਪੁੱਛਣ ਵਾਸਤੇ ਹੋਣਾ। ਪਹਿਲੀ ਗੱਲਾਂ ਦੇ ਕੰਨ ਹੋਣ,
ਆ ਜਾ ਭਾਈ, ਆ ਜਾ।
ਰਿਸ਼ਤਾ ਕਰਕੇ ਜਵਾਬ ਦੇਤਾ ਹੋਵੇ।
ਉਰੇ ਖੜ ਜਾ ਭਾਈ।
ਕਿੱਥੋਂ ਆਇਆ ਬੱਕਰਾ? ਹੈ ਬੱਕਰਾ ਜਗਰਾਉਂ ਤੋਂ ਆਏ ਹੋ। ਰਿਸ਼ਤਾ ਕਰਕੇ ਜਵਾਬ ਕਿਹਨੇ ਦਿੱਤਾ?
ਦੋ ਤਿੰਨ ਜਾਣਿਆਂ ਨੇ, ਦੋ ਤਿੰਨ ਜਾਣਿਆਂ ਨੇ ਦਿੱਤਾ ਜੀ, ਦੋ ਤਿੰਨ ਜਾਣਿਆਂ ਨੇ ਦਿੱਤਾ ਜੀ।
ਹੈ ਬੱਕਰਾ, ਨਹੀਂ ਤਾਂ ਰਿਸ਼ਤਾ ਹੋ ਗਿਆ ਹੋਵੇ, ਜਵਾਬ ਦਿੱਤਾ ਹੋਵੇ।
ਛੋਟਾ ਭਾਈ ਆ ਗਏ ਬਾਬਾ ਜੀ, ਬਹਿ ਜਾ ਭਾਈ।
ਆ ਜਾਓ ਫਕਰਾ, ਬਾਕੀ ਬਹਿ ਜਾਓ। ਆ ਜਾਓ, ਤੁਹਾਡਾ ਤਾਂ ਹੈਗਾ। ਤੁਹਾਡੇ ਰਿਸ਼ਤਾ ਕਿਹਦਾ ਹੋ ਗਿਆ ਫਕਰਾ? ਜਵਾਬ ਦੇਤਾ ਹੈ, ਦੋ ਗੇਲਾਂ ਹੋ ਗਿਆ। ਜੇ ਕਿਰਪਾ ਹੋ ਜੇ ਪੂਰੇ ਚੜ ਜੇ ਫਕਰਾ। ਇੱਕ ਦੋ ਤਿੰਨ ਚੱਲੀ ਬਾਬਾ। ਜੇ ਪੂਰੇ ਚੜ ਜੇ ਫਕਰਾ। ਹੈ ਬੱਕਰਾ, ਸੰਗਤ ਨੂੰ ਮਿੱਠੇ ਜੇ ਲੱਡੂ ਵੰਡ ਜਾਓਗੇ ਵਿਆਹ ਦੇ?
ਹੈਲੋ
ਚਲੋ ਫਕਰਾ ਦਿਨ ਦਈਏ।
hello.
ਅਕਲਾ ਸਾਰੀ ਸੰਗਤ ਨੂੰ ਮਿੱਠੇ ਜੇ ਇੱਕੀ ਕਿਲੋ ਲੱਡੂ ਵੰਡ ਦੋਗੇ? ਇੱਕ ਦੋ ਤਿੰਨ। ਜਿਹੜਾ ਅੰਦਰਲਾ ਘਰ ਸੀ ਉਹ ਕਿਹਨੂੰ ਦੇਤਾ ਤੁਹਾਨੇ?
ਬਹਿ ਜਾ ਭਾਈ, ਤੁਸੀਂ ਬਹਿ ਜਾ।
ਹੈ ਫਕਰਾ, ਤੁਹਾਡਾ ਇੱਕ ਦੋ ਤਿੰਨ ਚਾਰ ਮਿਸਤਰੀਆਂ ਦੇ ਘਰ ਲਵੇ ਘਰ ਹੈ। ਇਹ ਮਿਸਤਰੀ ਕਾਹਤੋਂ ਹੋ ਗਏ? ਕੋਈ ਮੁਸਲਮਾਨ ਮਿਸਤਰੀ ਨੇ ਇਹ? ਇਹ ਮਿਸਤਰੀ ਕੇ ਮੁਸਲਮਾਨ ਕਿਵੇਂ ਬੋਲਦੇ ਨੇ?
ਉਹ ਆਈ ਵੀ ਤਾਂ ਹੈਗੀ ਚਾਚੀ ਕੋ ਭਰਾ।
ਇਹਦੇ ਵਿੱਚ ਬੋਲਦੇ ਨੇ ਫਕਰਾ। ਜੇ ਕਿਰਪਾ ਹੋ ਜੇ ਲੱਡੂ ਸਾਰਿਆਂ ਨੂੰ ਵੰਡ ਦੇਗਾ। ਕਹਿ ਬਾਬੇ ਕਰਦੇ ਕਿਰਪਾ, ਜਾਓ ਇਹ ਫਕਰਾ, ਜੇ ਨਾ ਵਿਆਹ ਹੋਇਆ ਤਾਂ ਫਕੀਰ ਨਾ ਆਖੀ ਓਏ। ਚਲੀ ਬਾਬਾ, ਚੱਲੀ ਫਕਰਾ ਕਿਸੇ ਦੇ। ਪਹਿਲੀ ਗੇਲਾਂ ਦੇ ਕੰਨ ਹੋਣ, ਪਹਿਲਾਂ ਪੁੱਛਾਂ ਨਾ ਨਿਕਲੀ ਹੋਵੇ, ਕੋਈ ਗੱਡੀ ਚੋਰੀ ਹੋ ਗਈ ਹੋਵੇ, ਪੁੱਛਣ ਵਾਸਤੇ ਹੋਣਾ।
ਆਜੋ ਜੀ ਦਾ ਹੈਗਾ ਜੀ, ਇੱਧਰ ਆ ਜਾਓ।
ਆ ਜਾਓ ਭਾਈ ਜੀ।
ਗੱਡੀ ਚੋਰੀ ਹੋ ਗਈ ਹੋਵੇ।
ਗੱਡੀ ਤਾਂ ਚੋਰੀ ਹੋ ਗਈ ਬਾਬਾ ਜੀ, ਹੋਰ ਪੁੱਛਣਾ, ਘਰ ਵਾਸਤੇ ਪੁੱਛਣਾ ਸੀਗਾ।
ਹੈ ਬੱਕਰਾ?
ਹੋਰ ਹੋਰ ਘਰ ਵਾਸਤੇ ਪੁੱਛਣਾ ਸੀ, ਗੱਡੀ ਚੋਰੀ ਹੋ ਗਈ ਸੀਗੀ।
ਗੱਡੀ ਚੋਰੀ ਹੋ ਗਈ ਸੀ, ਇਹ ਤਾਂ ਨਿਸ਼ਾਨੀ ਹੁੰਦੀ ਆ ਬੱਕਰਾ।
ਹਾਂਜੀ ਹਾਂਜੀ ਹਾਂਜੀ।
ਫੇਰ ਇਹ ਉੱਠ ਕੇ ਆਉਂਦਾ ਵੀ ਸਾਡੀ ਪੁੱਛਾ।
ਹਾਂਜੀ ਹਾਂਜੀ।
ਚਲ ਸਲਾਮੀ ਕਰ ਲੈ ਭਾਈ। ਚਲੀ ਬਾਬਾ। ਖੇਡਣਾ ਭਾਈ ਉਰੇ ਬੰਦ ਕਰਿਆ ਹੋਇਆ ਖੇਡਣਾ, ਸਲਾਮੀ ਲੈ ਲਾ, ਖੇਡਣਾ ਬੰਦ ਕਰਿਆ ਹੋਇਆ। ਪਿੱਛੇ ਬਹਿ ਜਾ ਮਾਤਾ, ਬੰਦ ਕਰਿਆ ਹੋਇਆ ਖੇਡਣਾ। ਖੜੀ ਹੋ ਜਾ ਮਾਤਾ, ਖੜੀ ਹੋ ਜਾ।
ਚੱਕ ਲਓ ਜੀ, ਲੈ ਜਾਓ, ਲੈ ਜਾਓ ਫੜ ਕੇ।
ਖੇਡਣਾ ਬੰਦ ਕਰਿਆ ਹੋਇਆ। ਗੱਡੀ ਚੋਰੀ ਹੋ ਗਈ ਤੀ, ਕੰਮ ਤਿੰਨ ਪੁੱਛਣਾ ਆ ਬੱਕਰਾ, ਤਿੰਨੇ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਜੇ ਕਿਰਪਾ ਹੋ ਜੇ ਤਿੰਨੇ ਕੰਮ ਸਪੂਰਨ ਹੋ ਜਾਣਾ।
ਬਸ ਜੀ,
ਚਲੋ ਬੱਕਰਾ ਦਿਨ ਦੇ ਲੈ। ਲੈ ਉਹ ਬੱਕਰਾ, ਜਿੱਦਣ ਕੰਮ ਸਪੂਰਨ ਹੋ ਗਏ ਮੰਦਰ ਦੇ ਵਿੱਚ ਕੋਈ ਮਰਜ਼ੀ ਸੇਵਾ ਲਾ ਦੀ ਜਾਂ ਸਪੂਰਨੇ ਹੋ ਗਈ ਉਹ ਬੱਕਰਾ, ਜਾਂ ਕਿਰਪਾ ਹੀ ਹੋ ਜੂ।
ਹਾਂਜੀ ਹਾਂਜੀ। ਠੀਕ ਹੈ ਬਾਬਾ, ਠੀਕ ਠੀਕ ਹੈ ਜੀ। ਮੁੰਡੇ ਵਾਸਤੇ ਪੁੱਛਣਾ, ਮੁੰਡਾ ਬਿਮਾਰ ਹੈ ਜੀ।
ਤੈਨੂੰ ਕਹਤਾ ਵੀ ਕਿਰਪਾ ਹੋ ਜੂ, ਮੁੰਡੇ ਨੂੰ ਦੇ ਦੀ ਜਾ ਕੇ।
ਠੀਕ ਹੈ ਜੀ, ਧੰਨਵਾਦ।
ਚੱਲੀ ਬਾਬਾ। ਇੱਕ ਵੀਰ ਨੇ ਘਰ ਉੱਪਰ ਦੀ ਕਣ ਪਾਇਆ ਹੋਵੇ, ਪਹਿਲਾ ਪੁੱਛਾ ਨਾ ਨਿਕਲੀ ਹੋਵੇ, ਪਹਿਲੀ ਗੱਲਾਂ ਪੁੱਛਿਆ ਹੋਵੇ, ਸਪਲੈਂਡਰ ਮੋਟਰਸਾਈਕਲ ਚੋਰੀ ਹੋ ਗਿਆ ਹੋਵੇ, ਸਪਲੈਂਡਰ ਮੋਟਰਸਾਈਕਲ ਚੋਰੀ ਹੋ ਗਿਆ ਹੋਵੇ, ਪਹਿਲਾਂ ਪੁੱਛਾ ਨਾ ਨਿਕਲੀ ਹੋਵੇ, ਪਹਿਲੀ ਗੱਲਾਂ ਪੁੱਛਾ ਹੋਵੇ, ਕੋਈ ਦਿਲ 'ਚ ਸੋਚ ਰਿਹਾ ਹੋਵੇ ਵੀ ਮੇਰਾ ਸਪਲੈਂਡਰ ਮੋਟਰਸਾਈਕਲ ਚੋਰੀ ਹੋ ਗਿਆ, ਸਪਲੈਂਡਰ ਮੋਟਰਸਾਈਕਲ ਚੋਰੀ ਹੋ ਗਿਆ ਹੋਵੇ, ਪੁੱਛਣ ਵਾਸਤੇ ਆਏ ਹੋਣਾ। ਸਪਲੈਂਡਰ ਮੋਟਰਸਾਈਕਲ ਚੋਰੀ ਹੋ ਗਿਆ ਹੋਵੇ। ਕਿੱਥੋਂ ਆਇਆ ਬੱਕਰਾ? ਕਿੱਥੋਂ ਆਇਆ ਬੱਕਰਾ? ਡਕਾਲੇ ਮਰਦਾਗੀ ਤੋਂ। ਤੁਸੀਂ ਕਿੱਥੋਂ ਆਏ ਮਾਤਾ? ਚੌਂਦੇ ਤੋਂ ਆਏ ਹੋ। ਚੱਲੀ ਬਾਬਾ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ, ਸਤਾਰਾਂ ਮਾਡਲ ਆ ਕਿ ਅਠਾਰਾਂ ਹੈ? ਤੁਹਾਡਾ ਕਿੰਨੇ ਮਾਡਲ ਆ?
ਤੇਰਾਂ ਸੀਗਾ।
ਤੇਰਾਂ ਦੀ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ, ਤੁਹਾਡਾ ਕਿੰਨੇ ਮਾਡਲ ਆ?
ਸਤਾਰਾਂ ਜੀ।
ਆ ਜਾ ਫਿਰ।
ਤੁਸੀਂ ਬਹਿ ਜਾਓ ਭਾਈ।
ਸਤਾਰਾਂ ਮਾਡਲ ਆ ਬੱਕਰਾ, ਸਪਲੈਂਡਰ ਚੋਰੀ ਹੋ ਗਿਆ, ਜੇ ਮਿਲ ਜੇ ਉਹ ਬੱਕਰਾ। ਚਲੋ ਬੱਕਰਾ ਦੇਖੀ ਕਿੱਥੇ ਆ।
ਤੁਹਾਡੇ ਲੱਖ ਦਾਤਾ ਪੀਰ ਦੀ ਪੂਜਾ ਕੌਣ ਕਰਦਾ?
ਕਰ
ਇਹ ਤਾਂ ਹੁੰਦਾ ਹੈ। ਮੱਥਾ ਨਹੀਂ ਟੇਕਣ ਜਾਂਦੇ
ਨਹੀਂ।
ਲਾਲਾਂ ਦੇ ਮੰਦਰ 'ਚ ਮੱਥਾ ਨਹੀਂ ਟੇਕਣ ਜਾਂਦੇ।
ਨਹੀਂ।
ਜੇ ਕਿਰਪਾ ਹੋ ਜੇ, ਮਿਲ ਜੇ ਫਕਰਾ, ਚੂਰੀ ਚਾੜੇਗਾ
ਚਾੜਿਆ।
ਕਿ ਬਾਬੇ ਮੋਟਰਸਾਈਕਲ ਦੱਸ ਕਿੱਥੇ ਆ, ਚੂਰੀ ਚਾੜ ਕੇ ਆਉਂਗਾ। ਲੈ ਪੁੱਛ ਕਿੱਥੇ ਖੜਿਆ। ਚਲੀ ਬਾਬਾ। ਇਹ ਸਤਾਰਾਂ ਮਾਡਲ ਆ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌਂ, ਦੋ ਜਣੇ ਚੱਕ ਕੇ ਲੈ ਕੇ ਗਏ ਨੇ ਫਕਰਾ। ਕੈਮਰਾ ਚੈੱਕ ਕਰ ਲਿਆ? ਦੋ ਜਣੇ ਲੈ ਗਏ।
ਹਾਂਜੀ ਹਾਂਜੀ।
ਕਹਿ ਬਾਬੇ ਚੂਰੀ ਦਵੂੰਗਾ, ਕਹਿ ਕਿਰਪਾ ਕਰਦੇ ਜਾਂ ਗਿਣਵੇਂ ਦਿਨਾਂ 'ਚ ਮਿਲ ਜੂਗਾ ਉਹ ਫਕਰਾ। ਦੁਕਾਨ ਦੇ ਉੱਪਰ ਸ਼ਟਰ ਲਾ ਕੇ ਅੰਦਰ ਖੜਿਆ ਹੋਵੇ ਫਕਰਾ, ਕਰਦੇ ਕਿਰਪਾ ਜਾਂ ਠੀਕ ਹੋ ਜੂ। ਚਲੀ ਬਾਬਾ। ਕਲਾ ਘਰ 'ਚ ਨਾ ਹੋਵੇ ਅਰਸ਼ਦੀਪ, ਘਰ 'ਚ ਨਾ ਹੋਵੇ ਅਰਸ਼ਦੀਪ, ਕਣ ਪਾਏ ਹੋਣਾ ਪੁੱਛਣ ਵਾਸਤੇ ਆਏ ਹੋਣਾ। ਘਰ 'ਚ ਨਾ ਹੋਵੇ ਅਰਸ਼ਦੀਪ, ਕਣ ਪਾਇਆ ਹੋਵੇ ਪੁੱਛਣ ਵਾਸਤੇ ਆਏ ਹੋਣਾ। ਅਰਸ਼ਦੀਪ ਹੋਵੇ, ਕਣ ਪਾਇਆ ਹੋਵੇ, ਪੁੱਛਣ ਵਾਸਤੇ ਆਏ ਹੋਣਾ। ਅਰਸ਼ਦੀਪ ਕੌਣ ਆ ਮਾਤਾ? ਹੈ ਮਾਤਾ ਤੁਹਾਡਾ ਮਾਤਾ? ਢਿੱਲਾ ਕੌਣ ਰਹਿਣਾ ਮਾਤਾ? ਤੁਸੀਂ ਰਹਿਣਾ। ਅਰਸ਼ਦੀਪ ਤੁਹਾਡਾ ਨਾਂ, ਬੇਟੇ ਦਾ ਨਾਂ। ਇੱਕ ਦੋ ਤਿੰਨ ਚਾਰ ਜਣੇ ਪਰਿਵਾਰ ਚ। ਆਜੋ ਮਾਤਾ, ਬਾਕੀ ਬਹਿ ਜਾਓ। ਚਲੀ ਬਾਬਾ। ਅਕਲਾ ਮਾਤਾ ਢਿੱਲੇ ਤੁਸੀਂ ਰਹਿੰਦੇ ਹੋ, ਜੇ ਕਿਰਪਾ ਹੋ ਜੇ ਠੀਕ ਹੈ ਹੋ ਜਾਊ। ਤੁਹਾਡੇ ਗੱਭਰੂ ਜਵਾਨ ਮੁੰਡਾ ਮਰ ਗਿਆ, ਕੌਣ ਸੀ? ਤੁਹਾਡਾ ਭਾਣਜਾ ਦੀ ਕੱਢਦੀ ਮਾਤਾ ਇਹਨੂੰ ਵਿੱਚੋਂ। ਚੱਲ ਬਾਬਾ ਓਏ। ਅਕਲਾ ਇੱਕ ਦੋ ਤਿੰਨ ਚਾਰ ਪੰਜ, ਚੱਲ ਬਾਬਾ ਭਾਣਜੇ ਕੇ। ਪੰਜ ਓਏ, ਭਾਣਜੇ ਨੂੰ ਕੱਢਦੀ ਹੈ ਮਾਤਾ।
ਇੱਕ ਟੱਪ ਹੋ ਜਾਣਾ।
ਆ ਮੋਟਾ ਐ ਹੁੰਦਾ ਜਿਵੇਂ ਕਿਸੇ ਨੇ ਦੱਬ ਲਿਆ ਹੁੰਦਾ ਮਾਤਾ। ਹੁਣੇ ਕੱਢਦੀ ਹੈ ਮਾਤਾ ਇਹਨੂੰ। ਇੱਕ ਦੋ ਤਿੰਨ। ਮਾਤਾ ਤੁਹਾਡੇ ਘਰੇ ਰਹਿੰਦਾ ਹੁੰਦਾ ਸੀ ਇਹ? ਤੁਹਾਡੇ ਘਰੇ ਹੀ ਰਹਿੰਦਾ ਸੀ। ਚੁਬਾਰੇ ਦੇ ਉੱਪਰ ਕੌਣ ਪੈਂਦਾ ਹੁੰਦਾ ਸੀ? ਤੁਸੀਂ ਪੈਂਦੇ ਤੇ। ਇੱਕ ਦੋ ਤਿੰਨ ਚਾਰ ਪੰਜ, ਦੋ ਟੀ-ਸ਼ਰਟਾਂ, ਦੋ ਬੂਟਾਂ ਦੀਆਂ ਜੋੜੀਆਂ ਤੁਹਾਡੇ ਘਰੇ ਪਈਆਂ ਨੇ। ਹਾਂ, ਉਹਨਾਂ ਨੂੰ ਚੱਕ ਕੇ ਪਰਾਂ ਰੱਖ ਦੇ ਮਾਤਾ, ਇਹਨੂੰ ਕੱਢ ਦੇ ਨੇ, ਟੱਲੀ ਵਾਂਗੂ ਸੈੱਟ ਹੋ ਜੂ। ਚੱਲ ਬਾਬਾ ਓਏ। ਪਹਿਲੀ ਗੱਲ ਆਇਆ ਮਾਤਾ, ਲੈ ਭੇਜੀਏ ਮਾਤਾ ਇਹਨੂੰ।
ਰਸਤਾ ਛੱਡ ਦਿਆ ਕਰੋ ਭਾਈ ਸਾਰੇ।
ਤੇ ਆ ਵੀ ਬਾਬਾ ਆਪ ਸਾਰਾ ਮੁੰਡੇ ਤੋਂ
ਇੱਕ ਮਾਤਾ ਨੇ ਆਪਦੇ ਪੁੱਤ ਉੱਪਰ ਦੀ ਕਣ ਪਾਇਆ ਹੋਵੇ, ਪਹਿਲੀ ਗੱਲ ਆਏ ਹੋਣਾ, ਰਿਸ਼ਤੇ ਪਿੱਛੇ ਆਏ ਹੋਣਾ, ਲਵ ਮੈਰਿਜ ਦਾ ਕੰਮ ਚੱਲਦਾ ਹੋਵੇ, ਪੁੱਛਣ ਵਾਸਤੇ ਆਏ ਹੋਣਾ। ਲਵ ਮੈਰਿਜ ਦਾ ਕੰਮ ਚੱਲਦਾ ਹੋਵੇ, ਪੁੱਛਣ ਵਾਸਤੇ ਆਏ ਹੋਣਾ। ਕਿੱਥੋਂ ਆਇਆ ਫਕਰਾ? ਤਪੇ ਤੋਂ। ਪਹਿਲੀ ਗੱਲ ਆਇਆ ਫਕਰਾ ਮੁੰਡੇ ਦੇ ਰਿਸ਼ਤੇ ਪਿੱਛੇ। ਇਹਦਾ ਕੋਈ ਲਵ ਮੈਰਿਜ ਦਾ ਕੰਮ ਚੱਲਦਾ, ਜੇ ਕਿਰਪਾ ਹੀ ਹੋ ਜੇ ਮੁੰਡੇ ਦਾ ਰਿਸ਼ਤੇ ਹੀ ਹੋ ਜੇ ਫਕਰਾ। ਚੱਲੀ ਬਾਬਾ ਓਏ। ਸੰਗਤ ਨੂੰ ਕੀ ਖਵਾ ਕੇ ਜਾਓਗੇ ਫਕਰਾ? ਪਹਿਲੀ ਗੱਲ ਆਇਓ। ਪਿਸ਼ਾਬ ਦਾ ਬੰਨ ਕਿਹਦੇ ਪੈ ਗਿਆ ਤੀ? ਤੁਹਾਡੇ ਡੈਡੀ ਦਾ ਬੱਕਰਾ। ਬਾਥਰੂਮ ਦਾ ਬੰਨ ਉਹਨਾਂ ਦੇ ਪੈ ਗਿਆ ਸੀ। ਸਹੀ ਹੈ ਨਿਸ਼ਾਨੀ? ਚੱਲ ਬਾਬਾ ਓਏ। ਕਿਆ ਬਾਬੇ ਤੇਰੇ ਦਰਬਾਰ ਤੇ ਸ਼ੀਰਾ ਚੜ ਕੇ ਜਾਊਂਗਾ ਤੇ ਇੱਕੀ ਕਿਲੋ ਲੱਡੂ ਵੰਡ ਕੇ ਜਾਊਂ, ਜਾਂ ਕਿਰਪਾ ਹੀ ਹੋ ਜਾਣ। ਜਿੱਥੇ ਗੱਲਬਾਤ ਚੱਲਦੀ ਆ, ਉਹਨਾਂ ਦੇ ਪਰਿਵਾਰ ਦੇ ਪੰਜ ਮੈਂਬਰ ਨੇ। ਦੱਸਿਆ ਨਹੀਂ? ਜਾਂ ਉੱਥੇ ਹੀ ਰਿਸ਼ਤਾ ਹੋ ਜਾਊਗਾ ਓਏ ਫਕਰਾ। ਚੱਲੀ ਬਾਬਾ। ਇੱਕ ਮਾਤਾ ਨੇ ਘਰ ਉੱਪਰ ਦੀ ਕਣ ਪਾਇਆ ਹੋਵੇ, ਪੇਕਿਆਂ ਦੀ ਜ਼ਮੀਨ ਦਾ ਰੌਲਾ ਹੋਵੇ, ਪਹਿਲੀ ਗੱਲ ਆਏ ਹੋਣਾ, ਪਹਿਲੀ ਗੱਲ ਕਣ ਪਾਏ ਹੋਣਾ, ਪੁੱਛਣ ਵਾਸਤੇ ਆਏ ਹੋਣਾ। ਪੇਕਿਆਂ ਦੀ ਜ਼ਮੀਨ ਦਾ ਰੌਲਾ ਹੋਵੇ, ਪਹਿਲੀ ਗੱਲ ਆਏ ਹੋਣਾ, ਪਹਿਲਾਂ ਪੁੱਛਾਂ ਨਾ ਨਿਕਲੀ ਹੋਵੇ, ਪੁੱਛਣ ਵਾਸਤੇ ਆਏ ਹੋਣਾ। ਕੋਈ ਪੇਕਿਆਂ ਦੀ ਜ਼ਮੀਨ ਦਾ ਰੌਲਾ ਹੋਵੇ।